ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਮੰਗਾਇਆ ਸੀ ਸੌਦਾ, ਇਹ ਹੈਗੀ ਜੀ ਚੀਨੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਆਪਾਂ ਚੀਨੀ ਕੱਢ ਕੇ ਰੱਖ ਦਿੱਤੀ ਤੇ ਇੱਧਰ ਪਾ ਦਾਂਗੇ ਜੀ ਆਪਾਂ ਪੀਪੀ 'ਚ। ਇਹ ਪੀਪੀ 'ਚ ਆਪਾਂ ਮਸ਼ੀਨ ਦਾ ਸਮਾਨ ਆ ਜੀ, ਤੇ ਜਿਸ ਤਰ੍ਹਾਂ ਸਾਬਣਾ ਸੋਡਾ ਤੇ ਸਰਫ ਹੋ ਗਈ ਜੀ, ਇਹ ਹਾਰਪਿਕ ਆ ਜੀ, ਤੇ ਇਹ ਸਰਫ ਆ ਜੀ। ਠੀਕ ਹੈ ਜੀ, ਦੋ ਪੈਕਟ ਆਪਾਂ ਸਰਫ ਦੇ ਮੰਗਾਏ ਆ ਜੀ ਤੇ ਥੋੜ੍ਹੀਆਂ ਜਿਹੀਆਂ ਦੋ ਚਾਰ ਆਪਾਂ ਸਾਬਣਾਂ ਮੰਗਾਈਆਂ ਜੀ, ਤੇ ਨਾਲ ਹੀ ਆਪਾਂ ਕੂਚਾ ਮੰਗਾਇਆ ਜੀ ਭਾਂਡੇ ਧੋਣ ਵਾਲਾ। ਠੀਕ ਹੈ ਜੀ, ਤੇ ਇਹ ਹੈਗੀ ਹੈ ਜੀ ਮੇਥੀ, ਇਹਨੂੰ ਆਪਾਂ ਇੱਕ ਪੀਪੀ 'ਚ ਪਾ ਦਿੰਦੇ ਹਾਂ ਜੀ, ਬਾਕੀ ਸੌਦਾ ਆਪਾਂ ਦੂਸਰੀ ਪੀਪੀ 'ਚ ਪਾਵਾਂਗੇ ਜੀ। ਤੇ ਇਹ ਮੇਥੀ ਹੈ ਜੀ, ਇਹ ਨਮਕੀਨ ਮੰਗਾਈ ਸੀ ਜੀ ਬੱਚਿਆਂ ਦੇ ਲਈ, ਤੇ ਇਹ ਬੂੰਦੀ ਦਾ ਪੈਕਟ ਆ, ਠੀਕ ਹੈ ਜੀ। ਤੇ ਦੋ ਪੈਕਟ ਆਪਾਂ ਮੰਗਾਏ ਸੀ ਜੀ ਨਮਕ ਦੇ। ਨਮਕ ਨੂੰ ਜੀ ਆਪਾਂ ਲਿਫਾਫੇ 'ਚ ਬੰਨ੍ਹ ਕੇ ਫੇਰ ਰੱਖਾਂਗੇ ਜੀ। ਠੀਕ ਹੈ ਜੀ, ਨੂਣ ਨੂੰ। ਤੇ ਇਹ ਆਪਣਾ ਬੜੀਆਂ ਦਾ ਪੈਕਟ ਆ ਜੀ, ਸੋਇਆਬੀਨ ਬੜੀ। ਤੇ ਇੱਧਰ ਗਰਮ ਮਸਾਲਾ, ਠੀਕ ਹੈ ਜੀ, ਇਹ ਹੋ ਗਿਆ ਜੀ ਗਰਮ ਮਸਾਲਾ। ਤੇ ਇਹ ਆਪਾਂ ਮੰਗਾਈ ਸੀ ਸ਼ੱਕਰ, ਸ਼ੱਕਰ ਆਪਾਂ ਚੀਨੀ ਵਾਲੀ। ਲਓ ਜੀ, ਆਪਾਂ ਇਹਨੂੰ ਸਾਫ਼ ਕਰਕੇ ਇੱਥੇ ਪੀਪੀਆਂ ਰੱਖ ਦਾਂਗੇ, ਠੀਕ ਹੈ ਜੀ। ਤੇ ਫਿਰ ਆਪਾਂ ਸਾਰਾ ਸੌਦਾ ਪਾਤਾ ਜੀ ਤੇ ਪੀਪੀਆਂ ਦੇ ਢੱਕਣ ਲਾ ਤੇ ਪੀਪੀਆਂ ਵੀ ਆਪਾਂ ਸਾਫ਼ ਕਰਤੀਆਂ ਤੇ ਹੁਣ ਆਪਾਂ ਪੀਪੀਆਂ ਰੱਖ ਦਾਂਗੇ ਜੀ। ਪਹਿਲਾਂ ਰੱਖਾਂਗੇ ਜੀ ਆਪਾਂ ਸਬਜ਼ੀ ਵਾਲੀ ਜੀ, ਠੀਕ ਹੈ ਜੀ, ਤੇ ਚੀਨੀ ਵਾਲੀ ਰੱਖ। ਲਓ ਜੀ, ਇੱਥੇ ਸਵੇਰ ਦਾ ਟਾਈਮ ਆ ਜੀ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਜੀ, ਦੇਖੋ। ਤੇ ਦਿਨ ਹੈਗਾ ਜੀ ਅੱਜ ਬੁੱਧਵਾਰ। ਤੇ ਰਾਤ ਆਪਾਂ ਸੌਦਾ ਮੰਗਾਇਆ ਸੀ ਜੀ, ਉਹ ਸੌਦਾ ਸੁਦਾ ਆਪਾਂ ਸਾਰਾ ਕੱਢਤਾ ਸੀ। ਤੇ ਲਓ ਜੀ, ਆਪਾਂ ਬਲੌਗ ਸਵੇਰ ਤੋਂ ਸ਼ੁਰੂ ਕਰਿਆ ਜੀ। ਤੇ ਠੀਕ ਹੈ ਜੀ। ਲਓ ਜੀ, ਗੱਦੇ ਆਪਾਂ ਬਾਹਰ ਕੱਢਤੇ ਸੀ ਤੇ ਵਿਹੜਾ ਸਾਫ਼ ਕਰਤਾ, ਪਾਣੀ ਸਾਰਾ ਕੱਢਤਾ ਜੀ, ਠੀਕ ਹੈ ਜੀ। ਤੇ ਹਰਦੀਪ, ਆ ਚੁੱਲ੍ਹਾ ਬਾਹਰ ਰੱਖ ਜੀ। ਹਰਦੀਪ ਨੇ ਚੁੱਲ੍ਹਾ ਬਾਹਰ ਰੱਖਤਾ ਤੇ ਹੈਗੀ ਆ ਜੀ ਧੁੱਪ ਜੀ, ਥੋੜੀ ਥੋੜੀ ਗਰਮੈਸ਼ ਹੋ ਗਈ ਜੀ ਮੀਂਹ ਤੋਂ ਬਾਅਦ ਤਾਂ। ਲਓ ਜੀ, ਆਪਾਂ ਨਹਾ ਨੂਹ ਆਈਏ, ਫਿਰ ਮਿਲਾਂਗੇ ਜੀ, ਬਣੇ ਰਹੋ ਵੀਡੀਓ ਦੇ ਨਾਲ, ਠੀਕ ਹੈ ਜੀ। ਲਓ ਜੀ, ਆਪਾਂ ਨਹਾਇਆ ਹੀ ਕੇਸੀ, ਠੀਕ ਹੈ ਜੀ। ਤੇ ਅੱਜ ਵਾਲ ਧੋਏ ਸੀ ਜੀ, ਮੀਂਹ ਦਾ ਪਾਣੀ ਲੱਗ ਗਿਆ ਸੀ। ਤੇ ਹੁਣ ਆਪਾਂ ਦੁਪਹਿਰ ਦੀ ਕਰੀਏ ਤਿਆਰੀ ਤੇ ਬਣਾਈਏ ਆਪਾਂ ਕਿਆ ਬਣਾਵਾਂਗੇ ਤੇ ਸੋਚ ਰਹੇ ਹਾਂ ਜੀ। ਵੈਸੇ ਨਾ ਆਪਾਂ ਰਾਤ ਬਣਾਈ ਸੀ ਘੀਆ ਦੀ ਸਬਜ਼ੀ ਤੇ ਉਹ ਆਪਣੇ ਪਾਪਾ ਹੀ ਹੈ ਜੀ, ਤੇ ਉਸ ਨੂੰ ਲਾ ਲਾਂਗੇ ਆਪਾਂ ਤੜਕਾ, ਠੀਕ ਹੈ ਜੀ। ਤੜਕਾ ਕੱਟ ਲਈਏ, ਫੇਰ ਮਿਲਦੇ ਹਾਂ।
ਲਓ ਜੀ, ਤੜਕਾ ਆਪਾਂ ਕੱਟ ਲਿਆ। ਥੋੜ੍ਹੀਆਂ ਜਿਹੀਆਂ ਪਾਵਾਂਗੇ ਆਪਾਂ ਮਿਰਚਾਂ। ਮਿਰਚਾਂ ਹੀ ਵੈਸੇ ਘੱਟ ਸੀ ਰਾਤ ਸਬਜ਼ੀ 'ਚ, ਬਾਕੀ ਤਾਂ ਸਬਜ਼ੀ ਠੀਕ ਬਣੀ ਹੋਈ ਸੀ ਤੇ ਨੂੰ ਮਿਰਚ ਬਹੁਤ ਘੱਟ ਸੀ ਜੀ। ਆਪਾਂ ਖਾਂਦੇ ਹਾਂ ਥੋੜ੍ਹੀ ਜਿਹੀ ਤੇਜ਼ ਮਿਰਚ, ਆਪਾਂ ਤਿੰਨ ਚਾਰ ਮਿਰਚਾਂ ਪਾ ਲੈਂਦੇ ਹਾਂ ਜੀ ਮੋਟੀਆਂ ਮੋਟੀਆਂ ਕੱਟ ਕੇ। ਠੀਕ ਹੈ ਜੀ, ਤੇ ਤੜਕਾ ਲਾ ਲਾਂਗੇ ਤੇ ਨਾਲ ਬਣਾਵਾਂਗੇ ਜੀ ਆਪਾਂ ਖੀਰ। ਖੀਰ ਬਣਾਵਾਂਗੇ ਜੀ। ਚੌਲ ਆਪਣੇ ਕੋਲ ਭਿਉਂਏ ਪਏ ਆ, ਅੱਧਾ ਕੁ ਘੰਟਾ ਪਹਿਲਾਂ ਹੀ ਭਿਉਂ ਕੇ ਰੱਖਤੇ ਸੀ। ਠੀਕ ਹੈ ਜੀ। ਪਾਣੀ ਨਾ ਗਿਰ ਗਿਆ। ਜੀ ਆਪਾਂ ਤੜਕਾ ਲਾ ਲਈਏ, ਇੱਕ ਪਾਸੇ ਰੱਖ ਦਾਂਗੇ ਆਪਾਂ ਖੀਰ। ਚੌਲ ਆਪਾਂ ਪਹਿਲੇ ਭਿਉਂ ਕੇ ਰੱਖਤੇ ਸੀ ਜੀ ਅੱਧਾ ਕੁ ਘੰਟਾ। ਠੀਕ ਹੈ ਜੀ, ਹੁਣ ਆਪਾਂ ਪਾ ਦਾਂਗੇ ਚੌਲ। ਆਪਾਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖਤੇ ਸੀ। ਤੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾਣੀ 'ਚ ਉਹ ਕਰ ਲਾਂਗੇ ਜੀ। ਵੈਸੇ ਤਾਂ ਗਲ ਗਏ ਚੌਲ, ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਫਿਰ ਆਪਾਂ ਦੁੱਧ ਪਾ ਦਾਂਗੇ। ਠੀਕ ਹੈ ਜੀ। ਆਪਾਂ ਤੜਕਾ ਕਰੀਏ ਤਿਆਰ। ਇੱਕ ਪਾਸੇ ਆਪਾਂ ਖੀਰ ਰੱਖਤੀ। ਰੋਟੀ ਆਪਣੇ ਕੋਲ ਬਣੀ ਪਈ ਆ। ਠੀਕ ਹੈ ਜੀ। ਲਓ ਜੀ, ਤੜਕਾ ਆਪਣਾ ਹੋ ਰਿਹਾ। ਇੱਧਰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਰੱਖਿਆ ਜੀ। ਤੇ ਵੈਸੇ ਆਪਾਂ ਦੁੱਧ ਪਾਵਾਂਗੇ ਜੀ। ਦੁੱਧ ਥੋੜ੍ਹੇ ਜਿਹੇ ਗਲ ਜਾਣ ਦੇ ਹੋਰ ਚੌਲ, ਫਿਰ ਆਪਾਂ ਇੱਧਰ ਰਾਤ ਬਣਾਈ ਸੀ ਜੀ ਸਬਜ਼ੀ, ਇਹ 'ਚ ਨਾ ਮਿਰਚਾਂ ਬਹੁਤ ਘੱਟ ਹੋਈਆਂ ਜੀ। ਲਓ ਜੀ, ਤੜਕਾ ਆਪਾਂ ਕਰ ਲਈਏ ਤਿਆਰ। ਫਿਰ ਆਪਾਂ ਖੀਰ ਨੂੰ ਬਸ ਡਰਾਈ ਫਰੂਟ ਜਿਹੜੇ ਪਾਣੇ ਆ ਉਹ ਕੱਟ ਗਏ ਜੀ। ਲਓ ਜੀ, ਆਪਾਂ ਡਰਾਈ ਫਰੂਟ ਕੱਟ ਲਈਏ। ਪਹਿਲਾਂ ਆਪਾਂ ਦੁੱਧ ਪਾ ਦਿੰਦੇ ਹਾਂ ਥੋੜ੍ਹਾ।
ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਵਾਂਗੇ ਜੀ। ਇਧਰ ਆਪਣਾ ਤੜਕਾ ਵੀ ਤਿਆਰ ਹੋ ਗਿਆ। ਪਾ ਦਿੰਦੇ ਆਪਾਂ ਸਬਜ਼ੀ, ਠੀਕ ਹੈ ਜੀ। ਥੋੜਾ ਜਿਹਾ ਆਪਾਂ ਲੂਣ ਪਾ ਦਾਂਗੇ। ਲਓ ਜੀ, ਆਪਾਂ ਇਹ ਕੱਟ ਲਈਏ, ਇਹ ਕੱਟ ਲੈਂਦੇ ਹਾਂ। ਲਓ ਜੀ, ਆਪਾਂ ਪਾ ਦਈਏ ਚੀਨੀ ਤੇ ਆਪਣੀ ਖੀਰ ਹੋ ਗਈ ਤਿਆਰ ਬਣ ਕੇ, ਠੀਕ ਹੈ ਜੀ। ਪਹਿਲਾਂ ਆਪਾਂ ਚੀਨੀ ਪਾ ਦਿੰਦੇ ਹਾਂ ਜੀ ਤੇ ਨਾਲ ਦੀ ਨਾਲ ਪਾ ਦਾਂਗੇ ਆਪਾਂ ਡਰਾਈ ਫਰੂਟ, ਠੀਕ ਹੈ ਜੀ। ਤੇ ਇੱਧਰ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਸਬਜ਼ੀ ਨੂੰ ਕਰ ਦਿੰਦੇ ਹਾਂ ਬੰਦ, ਠੀਕ ਹੈ ਜੀ। ਲਓ ਜੀ, ਆਪਣੀ ਖੀਰ ਬਣ ਕੇ ਹੋ ਗਈ ਤਿਆਰ ਤੇ ਹੁਣ ਆਪਾਂ ਹਰਦੀਪ ਨੂੰ ਦੇ ਦਾਂਗੇ, ਨਾਲੇ ਦੇ ਦਾਂਗੇ ਦੀਦੀ ਨੂੰ। ਤੇ ਇੱਥੇ ਆਪਾਂ ਕਰਾਂਗੇ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਨਾ ਜੀ। ਤੇ ਮਿਲਾਂਗੇ ਕੋਈ ਹੋਰ ਵੀਡੀਓ ਨਾਲ, ਨਵੀਂ ਵੀਡੀਓ ਨਾਲ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।